ਰੂੜਾ ਮੰਡੀ ਜਾਵੇ, ਡੰਡੀਓਂ ਡੰਡੀ ਜਾਵੇ, ਚਾਰ ਚੁਫੇਰੇ ਜਾਵੇ, ਆਵੇ ਅੱਧੀ ਰਾਤੀਂ, ਲੁਕ ਲੁਕ ਮਾਰੇ ਝਾਤੀ। ਅੜਿਓ ਝੂਠੀਆਂ ਤੋਹਮਤਾਂ ਨਾ ਲਾਇਓ, ਰੂੜੇ ਨੂੰ ਨਾ ਲਾਇਓ, ਰੂੜੇ ਨੂੰ ਨਾ। ਹੋ ਰੂੜਾ, ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ। ਮੈਂ ਤਾਂ ਰੂੜੇ ਨੂੰ ਝੱਗਾ ਵੀ ਸਵਾ ਦਿਆਂ, ਮੈਂ ਤਾਂ ਰੂੜੇ ਨੂੰ ਝੱਗਾ ਵੀ ਸਵਾ ਦਿਆਂ, ਝੱਗੇ ਦੇ ਨਾਲ ਇੱਕ ਖੀਸਾ ਵੀ ਲਵਾ ਦਿਆਂ। ਪੈਸੇ ਸਾਂਭਣ ਦਾ ਚੱਜ ਕਿੱਥੋਂ ਆਵੇ, ਰੂੜੇ ਨੂੰ ਨਾ ਆਵੇ, ਰੂੜੇ ਨੂੰ ਨਾ। ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ, ਆਵੇ ਅੱਧੀ ਰਾਤੀਂ, ਲੁਕ ਲੁਕ ਮਾਰੇ ਝਾਤੀ। ਅੜਿਓ ਝੂਠੀਆਂ ਤੋਹਮਤਾਂ ਨਾ ਲਾਇਓ, ਰੂੜੇ ਨੂੰ ਨਾ ਲਾਇਓ, ਰੂੜੇ ਨੂੰ ਨਾ। ਹੋ ਰੂੜਾ, ਹੋ ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ। ਮੈਂ ਤਾਂ ਰੂੜੇ ਨੂੰ ਪੜਨੇ ਵੀ ਪਾ ਦਿਆਂ, ਮੈਂ ਤਾਂ ਰੂੜੇ ਨੂੰ ਪੜਨੇ ਵੀ ਪਾ ਦਿਆਂ, ਫੱਟੀ ਤੇ ਬਸਤਾ ਉਹਦੇ ਗਲ ਵਿੱਚ ਪਾ ਦਿਆਂ। ਊੜਾ ਆਖਣ ਦਾ ਚੱਜ ਕਿੱਥੋਂ ਆਵੇ, ਰੂੜੇ ਨੂੰ ਨਾ ਆਵੇ, ਰੂੜੇ ਨੂੰ ਨਾ। ਹੋ ਰੂੜਾ, ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ, ਚਾਰ ਚੁਫੇਰੇ ਜਾਵੇ, ਆਵੇ ਅੱਧੀ ਰਾਤੀਂ, ਲੁਕ ਲੁਕ ਮਾਰੇ ਝਾਤੀ। ਅੜਿਓ ਝੂਠੀਆਂ ਤੋਹਮਤਾਂ ਨਾ ਲਾਇਓ, ਰੂੜੇ ਨੂੰ ਨਾ ਲਾਇਓ, ਰੂੜੇ ਨੂੰ ਨਾ। ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ। ਮੈਂ ਤਾਂ ਰੂੜੇ ਨੂੰ ਪਲੰਘ ਵੀ ਡਾਹ ਦਿਆਂ, ਤੋਤਿਆਂ ਵਾਲੀ ਉੱਤੇ ਦਰੀ ਵੀ ਵਿਛਾ ਦਿਆਂ। ਗੱਲਾਂ ਕਰਨੇ ਦਾ ਚੱਜ ਕਿੱਥੋਂ ਆਵੇ, ਰੂੜੇ ਨੂੰ ਨਾ ਆਵੇ, ਰੂੜੇ ਨੂੰ ਨਾ। ਹੋ ਰੂੜਾ, ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ, ਚਾਰ ਚੁਫੇਰੇ ਜਾਵੇ, ਆਵੇ ਅੱਧੀ ਰਾਤੀਂ ਲੁਕ ਲੁਕ ਮਾਰੇ ਝਾਤੀ। ਅੜਿਓ ਝੂਠੀਆਂ ਤੋਹਮਤਾਂ ਨਾ ਲਾਇਓ, ਰੂੜੇ ਨੂੰ ਨਾ ਲਾਇਓ, ਰੂੜੇ ਨੂੰ ਨਾ। ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ। ਮੈਂ ਤਾਂ ਰੂੜੇ ਨੂੰ ਪੱਗ ਵੀ ਲਿਆ ਦਿਆਂ, ਮੈਂ ਤਾਂ ਰੂੜੇ ਨੂੰ ਪੱਗ ਵੀ ਲਿਆ ਦਿਆਂ। ਪੱਗ ਬੰਨ੍ਹਣ ਦਾ ਚੱਜ ਕਿੱਥੋਂ ਆਵੇ, ਰੂੜੇ ਨੂੰ ਨਾ ਆਵੇ, ਰੂੜੇ ਨੂੰ ਨਾ। ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ। ਮੈਂ ਤਾਂ ਰੂੜੇ ਨੂੰ ਪੈਂਟ ਕੋਟ ਲਿਆ ਦਿਆਂ, ਮੈਂ ਤਾਂ ਰੂੜੇ ਨੂੰ ਪੈਂਟ ਕੋਟ ਵੀ ਲਿਆ ਦਿਆਂ। ਟਾਈ ਬੰਨ੍ਹਣ ਦਾ ਚੱਜ ਕਿੱਥੋਂ ਆਵੇ, ਰੂੜੇ ਨੂੰ ਨਾ ਆਵੇ, ਰੂੜੇ ਨੂੰ ਨਾ। ਰੂੜਾ ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ, ਚਾਰ ਚੁਫੇਰੇ ਜਾਵੇ, ਆਵੇ ਅੱਧੀ ਰਾਤੀਂ ਲੁਕ ਲੁਕ ਮਾਰੇ ਝਾਤੀ। ਅੜਿਓ ਝੂਠੀਆਂ ਤੋਹਮਤਾਂ ਨਾ ਲਾਇਓ, ਰੂੜੇ ਨੂੰ ਨਾ ਲਾਇਓ, ਰੂੜੇ ਨੂੰ ਨਾ। ਰੂੜਾ ਰੂੜਾ ਮੰਡੀ ਜਾਵੇ, ਡੰਡਿਓਂ ਡੰਡੀ ਜਾਵੇ।